ਮੋਦੀ ਸਾਹਿਬ ਦੀ ਪੂਰੀ Bjp ਦੀ ਹਲਕੀ ਸੋਚ ਦਾ ਮੁਜ਼ਾਹਰਾ ਹੁੰਦਾ ਜੀ ਕਿ ਸਾਡੇ ਇਨਵਾਈਟ ਕਰਨ ਦੇ ਬਾਵਜੂਦ ਵੀ ਤੇ ਇਹ ਕਹਿਣ ਦੇ ਬਾਵਜੂਦ ਵੀ ਕਿ ਇਹ ਇੱਕ ਮਹੀਨਾ ਗੁਰੂ ਸਾਹਿਬ ਨੂੰ ਸਮਰਪਿਤ ਪ੍ਰੋਗਰਾਮ ਹੋਣਗੇ, ਕੋਈ ਰਾਜਨੀਤਿਕ ਗੱਲ ਨਹੀਂ ਹੋਣੀ ਹੈਗੀ, ਤੇ ਇਹਦੇ ਬਾਵਜੂਦ ਵੀ ਉਹ ਕੁਰੂਕਸ਼ੇਤਰ ਤਾਂ ਆਉਂਦੇ ਨੇ, ਪਰ ਕੁਰੂਕਸ਼ੇਤਰ ਤੋਂ ਜਿੱਥੇ ਅਨੰਦਪੁਰ ਸਾਹਿਬ ਦਾ ਬਾਰਾਂ ਪੰਦਰਾਂ ਮਿੰਟ ਦਾ ਫਲਾਈਂਗ ਡਿਸਟੈਂਸ ਹੈ, ਉੱਥੇ ਆਉਣਾ ਜ਼ਰੂਰੀ ਨਹੀਂ ਸਮਝਦੇ ਹੈਗੇ। ਮੋਦੀ ਸਾਹਿਬ ਨੂੰ ਮੈਂ ਪੁੱਛਣਾ ਚਾਹੂੰਗਾ, ਜੇ ਗੁਰੂ ਸਾਹਿਬ ਆਪਦੀ ਸ਼ਹਾਦਤ ਨਾ ਦਿੰਦੇ ਤੇ ਹਿੰਦੁਸਤਾਨ ਹੁੰਦਾ? ਤੇ ਜੇ ਹਿੰਦੁਸਤਾਨ ਨਾ ਹੁੰਦਾ, ਤੁਸੀਂ ਆਪਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਕਿੱਥੇ ਡਾਹੁੰਦੇ? ਕੇਂਦਰ ਸਰਕਾਰ ਨੂੰ, ਸ਼ਿਵਰਾਜ ਚੌਹਾਨ ਜੀ ਨੂੰ ਇੰਨੇ ਸਾਲਾਂ ਦਾ ਹਜੇ ਤੱਕ Punjab ਤੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਦਾ ਨਹੀਂ ਪਤਾ ਲੱਗਿਆ ਨਾ, ਤੇ ਫਿਰ ਮੈਨੂੰ ਲੱਗਦਾ ਹੱਲ ਕਰਨ ਦੇ ਵਿੱਚ ਕਈ ਸਦੀਆਂ ਬੀਤ ਜਾਣਗੀਆਂ। ਆ ਕੇ ਗੱਲਬਾਤ ਕੀਤੀ, ਫੋਟੋ ਖਿਚਾਈ, ਹਾਂ ਕਰੇਂਗੇ, ਕਬ ਕਰੇਂਗੇ, ਉਹਦੀ ਡੈਡਲਾਈਨ ਕੋਈ ਨਹੀਂ।
The unmute ਦੇਖ ਰਹੇ ਹੋ ਤੁਸੀਂ। ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਸ ਤਰੀਕੇ ਦੇ ਨਾਲ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ, ਤਾਂ ਉਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਆਏ। ਤਾਂ ਉਸ ਤੋਂ ਬਾਅਦ Aman Arora ਸਾਹਮਣੇ ਆਏ ਨੇ। ਅਰੋੜਾ ਸਾਹਿਬ, ਤੁਸੀਂ ਸੱਦੇ ਪੱਤਰ ਵੱਖ-ਵੱਖ ਸੂਬਿਆਂ ਦੇ ਵਿੱਚ ਗਏ, ਮੋਦੀ ਸਾਹਿਬ ਨੂੰ ਵੀ ਸੱਦਾ ਗਿਆ, ਨਹੀਂ ਆਏ, ਕਿਵੇਂ ਦੇਖਦੇ ਹੋ? ਕੁਰੂਕਸ਼ੇਤਰ ਜ਼ਰੂਰ ਆਏ।
ਇਸ ਤੋਂ ਮੋਦੀ ਸਾਹਿਬ ਦੀ ਪੂਰੀ Bjp ਦੀ ਹਲਕੀ ਸੋਚ ਦਾ ਮੁਜ਼ਾਹਰਾ ਹੁੰਦਾ ਜੀ ਕਿ ਸਾਡੇ ਇਨਵਾਈਟ ਕਰਨ ਦੇ ਬਾਵਜੂਦ ਵੀ ਤੇ ਇਹ ਕਹਿਣ ਦੇ ਬਾਵਜੂਦ ਵੀ ਕਿ ਇਹ ਇੱਕ ਮਹੀਨਾ ਗੁਰੂ ਸਾਹਿਬ ਨੂੰ ਸਮਰਪਿਤ ਪ੍ਰੋਗਰਾਮ ਹੋਣਗੇ, ਕੋਈ ਰਾਜਨੀਤਿਕ ਗੱਲ ਨਹੀਂ ਹੋਣੀ ਹੈਗੀ, ਤੇ ਇਹਦੇ ਬਾਵਜੂਦ ਵੀ ਉਹ ਕੁਰੂਕਸ਼ੇਤਰ ਤਾਂ ਆਉਂਦੇ ਨੇ, ਪਰ ਕੁਰੂਕਸ਼ੇਤਰ ਤੋਂ ਜਿੱਥੇ ਅਨੰਦਪੁਰ ਸਾਹਿਬ ਦਾ ਬਾਰਾਂ ਪੰਦਰਾਂ ਮਿੰਟ ਦਾ ਫਲਾਈਂਗ ਡਿਸਟੈਂਸ ਹੈ, ਉੱਥੇ ਆਉਣਾ ਜ਼ਰੂਰੀ ਨਹੀਂ ਸਮਝਦੇ ਹੈਗੇ। ਇਸ ਤੋਂ ਸਪਸ਼ਟ ਜ਼ਾਹਿਰ ਹੋ ਜਾਂਦਾ ਕਿ ਕਿੰਨਾ ਕੁ ਗੁਰੂ ਸਾਹਿਬ ਨੂੰ ਤੇ ਉਹਨਾਂ ਦੇ ਫਿਲਾਸਫੀ ਨੂੰ ਮੰਨਦੇ ਨੇ ਤੇ ਕਿੰਨੀ ਕੁ ਨਫ਼ਰਤ ਉਹ Punjab ਪੰਜਾਬੀਆਂ ਨੂੰ ਕਰਦੇ ਨੇ।
ਜੀ, ਹਿੰਦ ਦੀ ਚਾਦਰ, ਜਿਸ ਤਰੀਕੇ ਦੇ ਨਾਲ ਸਾਂਝੀ ਭਾਈਵਾਲਤਾ ਦਾ ਸੰਦੇਸ਼, ਜੋ ਗੁਰੂ ਸਾਹਿਬ ਦੀ ਫਿਲਾਸਫੀ ਸੀਗੀ, ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਉੱਪਰ ਉੱਠ ਕੇ ਇਹ ਚੀਜ਼ਾਂ ਨਹੀਂ ਸੀ ਹੋਣੀਆਂ ਚਾਹੀਦੀਆਂ?
ਨਹੀਂ, ਇਹੀ ਤਾਂ ਅਸੀਂ ਕਿਹਾ ਸੀਗਾ ਜੀ ਕਿ ਉਹਨਾਂ ਦੀ ਫਿਲਾਸਫੀ ਇੰਨੀ ਵੱਡੀ ਹੈ ਕਿ ਉਹ ਰਾਜਨੀਤਿਕ ਤਾਂ ਗੱਲ ਹੀ ਨਹੀਂ ਹੋਣੀ ਚਾਹੀਦੀ ਕਿ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ। ਮੋਦੀ ਸਾਹਿਬ ਨੂੰ ਮੈਂ ਪੁੱਛਣਾ ਚਾਹੂੰਗਾ, ਜੇ ਗੁਰੂ ਸਾਹਿਬ ਆਪਦੀ ਸ਼ਹਾਦਤ ਨਾ ਦਿੰਦੇ ਤੇ ਹਿੰਦੁਸਤਾਨ ਹੁੰਦਾ? ਤੇ ਜੇ ਹਿੰਦੁਸਤਾਨ ਨਾ ਹੁੰਦਾ, ਤੁਸੀਂ ਆਪਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਕਿੱਥੇ ਡਾਹੁੰਦੇ? ਸੋ ਇਸ ਕਰਕੇ ਇੰਨੀ ਹਲਕੀ ਸੋਚ ਨਹੀਂ ਹੋਣੀ ਚਾਹੀਦੀ ਜੀ।
ਅਰੋੜਾ ਸਾਹਿਬ, ਕਿਸਾਨ ਅੱਜ ਚੰਡੀਗੜ੍ਹ ਆ ਰਹੇ ਨੇ, ਦੂਜੇ ਪਾਸੇ ਦੋ ਦਿਨ ਦੇ ਦੌਰੇ ਤੇ shivraj singh chauhan Punjab ਆ ਰਹੇ ਨੇ। ਪਹਿਲਾਂ ਵੀ ਰਾਜਪੁਰੇ ਆਏ ਸੀ, ਕਿਸਾਨਾਂ ਨੂੰ ਮਿਲ ਕੇ ਗਏ, ਫੇਰ ਉਹ ਕਿਸਾਨਾਂ ਨੂੰ ਮਿਲਣ ਆ ਰਹੇ ਨੇ। ਕਿਵੇਂ ਦੇਖਦੇ ਦੋ ਹਜ਼ਾਰ ਵੀਹ ਇੱਕੀ ਦੀਆਂ ਜੋ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਕਿਸਾਨਾਂ ਨਾਲ ਤੇ ਮਨਰੇਗਾ ਵਾਲਿਆਂ ਨਾਲ ਗੱਲਾਂ?
ਜੇ ਕੇਂਦਰ ਸਰਕਾਰ ਨੂੰ, ਸ਼ਿਵਰਾਜ ਚੌਹਾਨ ਜੀ ਨੂੰ ਇੰਨੇ ਸਾਲਾਂ ਦਾ ਹਜੇ ਤੱਕ Punjab ਤੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਦਾ ਨਹੀਂ ਪਤਾ ਲੱਗਿਆ ਨਾ, ਤੇ ਫਿਰ ਮੈਨੂੰ ਲੱਗਦਾ ਹੱਲ ਕਰਨ ਦੇ ਵਿੱਚ ਕਈ ਸਦੀਆਂ ਬੀਤ ਜਾਣਗੀਆਂ। ਮੋਟੀਆਂ ਮੋਟੀਆਂ ਚਾਰ ਤਾਂ ਗੱਲਾਂ ਨੇ ਜਿਹੜੀਆਂ ਉਹ ਵਿਚਾਰੇ ਵੀਹ ਵਾਰੀ ਕਹਿ ਚੁੱਕੇ, ਇਹਨਾਂ ਦੇ ਫੇਰ ਨਹੀਂ ਪੱਲੇ ਪੈਂਦੀਆਂ ਹੈਗੀਆਂ। ਮੇਰੀ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਇਹ ਹੈ ਕਿ ਤੁਸੀਂ ਥੀਏਟਰਿਕਸ ਨੇ ਜਿਹੜੇ ਆ ਕੇ ਗੱਲਬਾਤ ਕੀਤੀ, ਫੋਟੋ ਖਿਚਾਈ, ਹਾਂ ਕਰੇਂਗੇ, ਕਬ ਕਰੇਂਗੇ, ਉਹਦੀ ਡੈਡਲਾਈਨ ਕੋਈ ਨਹੀਂ, ਜੇ ਕਰੇਂਗੇ ਤਾਂ ਉਲਟਾ ਕਰੇਂਗੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਪ੍ਰੈਕਟੀਕਲ ਗੱਲ ਕਰੋ, ਜਿਹੜੀ ਕੋਈ ਚੀਜ਼ ਗੱਲ ਮੰਨਣ ਵਾਲੀ ਹੈਗੀ ਉਹ ਮੰਨ ਕੇ ਪਾਸੇ ਕਰੋ, ਜਿਹੜੀ ਨਹੀਂ ਮੰਨਣ ਵਾਲੀ ਉਹਨੂੰ ਸਮਝਾ ਦਿਓ ਕਿ ਭਾਈ ਆਹ ਨਹੀਂ ਹੋ ਸਕਦਾ ਹੈਗਾ। ਸਪਸ਼ਟ ਦੋ ਲਫ਼ਜ਼ੀ ਗੱਲ ਹੁੰਦੀ ਹੈ, ਇੰਨਾ ਪਾਣੀ 'ਚ ਮਧਾਣੀ ਕਿਉਂ ਪਾ ਕੇ ਰੱਖਦੇ ਨੇ?
ਜੀ, ਆਖਰੀ ਸਵਾਲ ਅਰੋੜਾ ਸਾਹਿਬ, ਪਾਰਟੀ ਦਾ ਸਥਾਪਨਾ ਦਿਵਸ ਵੀ ਹੈਗਾ, ਵਲੰਟੀਅਰ ਹੋ ਗਏ, ਗਰਾਊਂਡ ਤੇ ਜਿਹੜੇ ਵਰਕਰ ਹੈਗੇ ਨੇ ਤੁਹਾਡੇ ਕੰਨੀ ਦੇਖ ਰਹੇ ਨੇ, ਕੋਈ ਉਹਨਾਂ ਲਈ ਵੀ ਅਨਾਉਂਸਮੈਂਟ ਤੇ ਕੁਝ ਜਿਹੜੀਆਂ ਚੀਜ਼ਾਂ ਸੰਗਠਨ ਦੇ ਵਿੱਚ ਕਰਨ ਵਾਲੀਆਂ ਸੀਗੀਆਂ, ਕੁਝ ਉਹ ਤੋਹਫਾ ਦੇਣ ਜਾ ਰਹੇ ਹੋ ਵਲੰਟੀਅਰਾਂ ਨੂੰ?
ਦੇਖੋ, ਇਹ ਮੁਬਾਰਕਬਾਦ ਹੈ ਅੱਜ ਕਿ ਜਿੱਥੇ ਕਨਸਟੀਟਿਊਸ਼ਨ ਡੇ ਵੀ ਹੈ, ਸੰਵਿਧਾਨ ਦਿਵਸ ਵੀ ਹੈ, ਤੇ ਆਮ ਆਦਮੀ ਪਾਰਟੀ ਨੂੰ ਬਣਿਆ ਅੱਜ ਤੇਰਾਂ ਸਾਲ ਹੋ ਗਏ ਅਰਵਿੰਦ ਜੀ ਦੀ ਅਗਵਾਈ ਦੇ ਵਿੱਚ। ਇਹ ਪਹਿਲੀ ਉਹ ਪਾਰਟੀ ਹੈ ਪੂਰੇ ਮੁਲਕ ਦੇ ਵਿੱਚ ਜਿਹੜੀ ਤੇਰਾਂ ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਦਾ ਸਟੇਟਸ ਵੀ ਲੈ ਗਈ ਤੇ ਦੋ ਦੋ ਸਟੇਟਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਵੀ ਮਿਲ ਗਿਆ। ਇਹੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜੇ ਮੁੜ ਕੇ ਦੇਸ਼ ਨੂੰ ਮੁੜ ਕੇ ਜੇ ਫੇਰ ਸੋਨੇ ਦੀ ਚਿੜੀਆ ਬਣਾਉਣਾ ਹੈ ਤੇ ਆਮ ਆਦਮੀ ਪਾਰਟੀ ਨਾਲ ਅਰਵਿੰਦ ਕੇਜਰੀਵਾਲ ਜੀ ਦਾ ਦੀ ਦਾ ਲੜ ਹੈ ਜਿਹੜਾ ਉਂਗਲ, ਉਹ ਫੜ ਕੇ ਰੱਖੋ, ਕਿਉਂਕਿ ਸਾਫ਼ ਸੁਥਰੀ ਸੋਚ ਤੇ ਇਮਾਨਦਾਰੀ ਦੇ ਨਾਲ ਹੀ ਸੰਭਵ ਹੋ ਸਕੂਗਾ। ਮਿਹਰਬਾਨੀ।
ਤਾਂ ਇਹ ਸਨ ਆਮ ਆਦਮੀ ਪਾਰਟੀ Punjab ਦੇ ਪ੍ਰਧਾਨ Aman Arora. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪਾਰਟੀ ਤੇ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਉਹ ਕਈ ਹੋਰ ਵੱਡੇ ਕੰਮ ਕਰ ਰਹੇ ਨੇ ਤੇ ਲਗਾਤਾਰ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਨਵੀਂ ਜ਼ਿੰਮੇਵਾਰੀਆਂ ਜਿੱਥੇ ਦਿੱਤੀਆਂ ਜਾ ਰਹੀਆਂ ਨੇ, ਤੇ ਉੱਥੇ ਹੀ shivraj singh chauhan ਖੇਤੀਬਾੜੀ ਕੇਂਦਰੀ ਖੇਤੀਬਾੜੀ ਮੰਤਰੀ ਜੋ Punjab ਦੇ ਦੌਰੇ ਤੇ ਨੇ, ਉਹਨਾਂ ਤੇ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਮੰਨਣ, ਜੋ ਕਿਸਾਨ ਲਗਾਤਾਰ ਕਹਿ ਰਹੇ ਨੇ ਕਿ ਉਹਨਾਂ ਦੀਆਂ ਪੈਂਡਿੰਗ ਮੰਗਾਂ ਨੇ, ਤੇ ਉਹ Punjab ਦੌਰੇ ਤੇ ਜ਼ਰੂਰ ਆ ਰਹੇ ਨੇ, ਲੇਕਿਨ ਕਿਸਾਨ ਜਿੱਥੇ ਚੰਡੀਗੜ੍ਹ ਦੇ ਵਿੱਚ ਅੱਜ ਆ ਰਹੇ ਨੇ ਤਾਂ ਉਹ ਕਿਸਾਨਾਂ ਕੋਲ ਹੀ ਖੁਦ ਕਿਉਂ ਨਹੀਂ ਚਲੇ ਜਾਂਦੇ? ਤਾਂ ਹੁਣ ਵੇਖਣਾ ਹੋਵੇਗਾ ਕਿ ਦੋ ਦਿਨ ਦੇ ਦੌਰੇ ਤੋਂ ਬਾਅਦ ਸ਼ਿਵ shivraj singh chauhan ਕਿਸਾਨਾਂ ਦੀਆਂ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਉਹ ਮੰਨਣਗੇ। ਵੀਡੀਓ ਜਰਨਲਿਸਟ ਰਾਜਵਿੰਦਰ ਸਿੰਘ ਨਾਲ The Unmute ਲਈ ਵਰੁਣ ਭੱਟ।